ਪੜੀ ਕੀ ਨਾਮ ਨੇ ਸ਼ੁਭਮ ਦੁਕਾਨ ਦਾ ਕੀ ਨਾਮ ਹੈ ਆਪਣਾ ਬ੍ਰਾਂਡ ਰੂਟ ਇਹ ਮੰਡੀ ਚ ਕੀ ਕਟਣਾ ਇਰਾਦਾ ਅਰਾਦੀ ਯਾਰ ਆਪਣਾ ਢਾਈ ਕਵੇ ਚੋਰੀ ਹੋਈ ਹੈਗੀ ਆ ਤੇ ਢਾਈ ਹੋਏ ਚੋਰ ਆਇਆ ਵਾ ਸਾਢੇ 3 ਵਜੇ ਗਿਆ ਵਾ ਸਮਾਨ ਸਮੂਹ ਲੈ ਗਿਆ ਵਾ ਤੇਲ ਦੀਆਂ ਬੋਤਲਾਂ ਆਪਣੀਆਂ ਚੋਲ ਲੈ ਗਿਆ ਸਾਰੇ ਆਪਣਾ ਤੇ ਇਹ ਰੋੜ ਹੈ ਜਿੱਥੋਂ ਉਹਨੇ ਚੋਰੀ ਕੀਤੀ ਆ ਗੱਲਾਂ ਤੋੜਤਾ ਉਹਨੇ ਤੇ ਉੱਪਰਲੇ ਦਰਵਾਜ਼ੇ ਤੋਂ ਆਇਆ ਉਹਨੇ ਉੱਪਰੋਂ ਐਂਟਰ ਹੋਇਆ ਵਾ ਇਹਦੇ ਨਾਲ ਆਹ ਰੋਡ ਨਾਲ ਤੋੜਿਆ ਆਹੋ ਆਹੋ ਦੇਖੀ ਕਿੰਨਾ ਗ ਨੁਕਸਾਨ ਦਾ ਦਾ ਕਰ ਗਿਆ ਮੇਰੇ ਹਿਸਾਬ ਨਾਲ 35-40 ਹਜ਼ਾਰ ਦੇ ਕਿਤੇ ਨਹੀਂ ਗਿਆ ਸਮਾਨ ਕੋ ਚੋਰੀ ਕੀਤਾ ਕਿ ਕੀ ਚੋਰੀ ਕੀਤਾ ਉਹ ਲੱਗਾ ਪਤਾ ਆਹੋ ਸਾਡਾ ਆਪਣਾ ਈਦਕਸ਼ ਦੇ ਚਾਰਜਰ ਸੀਗਾ ਲੋਹਾ ਮਜ਼ਬੂਤ ਸੀਗਾ ਉਹ ਚਾਰਜਰ ਸਾਰਾ ਚੁੱਕ ਕੇ ਲੈ ਗਿਆ ਫਿਰ ਚਾਵਲ ਲੈ ਗਿਆ ਥੈਲੀਆਂ ਲੈ ਗਿਆ ਪਲਸ ਟੋਫੀਆਂ ਲੈ ਗਿਆ ਸਾਰੀਆਂ ਉਸ ਤੋਂ ਬਾਅਦ ਮਹਿੰਗੇ ਸੋਦਾ ਹੀ ਦੇਸੀ ਘੋਸੀਗਾ ਉਹ ਲੈ ਗਿਆ ਇਸ ਟੀਵੀ ਕੋਈ ਆਦੀ ਹੋਏ ਰਿਕਾਰਡ ਆਹ ਰਿਕਾਰਡ ਹੈਗੀ ਆ ਤਮ ਦਿਖਾ ਦੇਣਾ ਸਾਰੀ ਹੋ ਗਈ ਹਾਂਜੀ ਕੈਸ਼ ਲੈ ਗਿਆ ਕੈਸ਼ ਲੈ ਗਿਆ 86 ਕੈਸ਼ ਹੋਈ ਪੰਦਰਾਂ ਹਜ਼ਾਰ ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ ਕਿਵੇਂ ਦੇ ਦੇ ਪਹਿਲਾਂ ਵੀ ਘਟਨਾਵਾਂ ਲਗਾਤਾਰ ਹੋ ਰਹੀਆਂ ਹੋ ਪਹਿਲਾਂ ਵੀ ਇੱਕ ਦੋ ਹੋ ਚੁੱਕੀਆਂ ਸੋ ਵਪਾਰੀਓ ਤੁਸੀਂ ਕਿਸ ਕਿਸ ਤਰ੍ਹਾਂ ਦੇ ਦੇ ਕਿਵੇਂ ਕੰਮ ਕਰੋਗੇ ਵਪਾਰ ਕਰਨਾ ਹੋਈ ਬੜਾ ਔਖਾ ਗਿਆ ਰੋਜ਼ ਰੋਜ਼ ਹੋਰੀਆਂ ਹੁੰਦੀ ਪਈਆਂ ਹੈ ਗਿਆ ਵਾ ਤੇ ਸਾਡੇ ਸਾਹਮਣੇ ਹੀ ਆ ਸਾਨੂੰ ਲੱਗਦਾ ਇਹ ਫਰਕ ਪਏਗਾ ਲੇਕਿਨ ਫਰਕ ਪਿਆ ਹੀ ਕੋਈ ਨਹੀਂ ਪਹਿਲਾਂ ਆਣ ਗਵਾਂ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਕੁਸ਼ਕਾਇਦ ਅਦਾਲਤ ਨਹੀਂ ਕਰਾਈ ਤੁਸੀਂ ਸ਼ਿਕਾਇਤ ਅਦਾਲਤ ਕਰਾਣੀ ਹੈਗੀ ਆ ਕਰਾ ਲਓ ਕੋਈ ਹਾਂ ਕਰਾ ਲੈਂਦੇ ਆ ਬਸ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਮੰਗ ਤੇ ਇਹੀ ਕਰਨੀ ਹੈ ਕਿ ਆਪਣਾ ਦੇਖਰੇ ਕੀਤੀ ਜਾਏ ਤੇ ਘਟਨਾਵਨਾ ਹੋਣਾ ਨਹੀਂ ਬਜਾ ਮੰਨ ਜੇ ਘਟਨਾ ਭੁੱਖ ਨਸ਼ੇ ਸ ਮੇਰਾ ਨਾਮ ਲਲਿਤ ਮਹਾਜਨ ਸਾਡੀ ਫਰਮ ਦਾ ਨਾ ਬ੍ਰਾਂਡਡ ਬਿਜ਼ਨਸ ਆਈਡੀਆਸ ਆ ਸੰਗਲਪੁਰਾ ਰੋਡ ਤੇ ਸ੍ਰੀਕ੍ਰਿਸ਼ਨਾ ਮੰਦਿਰ ਦੇ ਲਾਗੇ ਸਾਡੀ ਦੁਕਾਨ ਸੀ ਸ੍ਰੀ ਅਹੀ ਪੋਨੇਕ 10 ਵੇਜ ਦੁਕਾਨ ਖੋਲੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੁੱਕ ਕੇ ਤੇ ਨਾ ਬਾਹਰ ਖੜਾ ਸੀ ਮੈਨੂੰ ਕਹਿੰਦਾ ਕੀ ਗਲਤੀ ਹੋਈ ਬੌਜੀ ਤੁਸੀਂ ਲਾਈਟਾਂ ਸਾਰੀ ਜਗਦੀ ਛੱਡ ਕੇ ਤੇ ਮੈਂ ਕਹਿੰਦਾ ਨਹੀਂ ਨਹੀਂ ਐੜਾ ਇੱਦਾਂ ਰਾਤ ਦੀ ਲਾਈਟ ਬੰਦ ਕਰਕੇ ਜਾਨੇ ਫਿਰ ਦੇਖਿਆ ਤੇ ਇਹੀ ਆਪਣੇ ਦਫਤਰ ਵਿੱਚ ਆਏ ਤੇ ਗੱਲਾਂ ਵੀ ਤੋੜਿਆ ਸੀ ਉਹ ਰਾਤ ਕਿਤੇ 2:30 ਪੋਣੀ ਤਨੇ ਆਇਆ ਫਿਰ ਅਸੀਂ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਹੈ ਪਹਿਲਾਂ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੇ ਪਾਸਿਓਂ ਫਿਰ ਉਹਨੇ ਸਾਡੇ ਕੈਬਨ ਖੋਲਿਆ ਕੈਬੂਜੇ ਸਭ ਤੋਂ ਪਹਿਲਾਂ ਉਹਨੇ ਕਿਤੇ ਕੈਮਰੇ ਦਾ ਮੂੰਹ ਪਰਲੇ ਬਨੇ ਕੀਤਾ ਤੇ ਜਦੋਂ ਉਹ ਪਰਵੈਂਟਰ ਕੀਤਾ ਉੱਪਰ ਕੈਮਰੇ 'ਚ ਵੀ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤਰਮਾਲ ਬਨੇ ਗੱਲਾਂ ਤੋੜਨ ਦੀ ਕੋਸ਼ਿਸ਼ ਕੀਤੀ ਫਿਰ ਗੱਲਾਂ ਤੋੜਿਆ ਉਹਨੇ ਗੱਲੇ 'ਚ ਪੈਸੇ 3000 ਰੁਪਏ ਦੇ ਸੀ ਰਾਦਾ ਉਹ ਕੱਢਿਆ ਫਿਰ ਸਮ ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲੱਕੀਆਂ ਨੂੰ ਉੱਪਰ ਜਾ ਕੇ ਨੇ ਪਲਟਾਤੀਆਂ ਫਿਰ ਸਰੋਂ ਦਾ ਤੇਲ ਆ ਇੱਕ ਈ ਰਿਕਸ਼ਾ ਦਾ ਚਾਰਜਰ ਆ ਤੇ ਹੋਰ ਦੇਸੀ ਘੋਵ ਵਗੈਰਾ ਕੋਈ ਸਾਰਾ ਜਿੰਨਾ ਕੋਲ ਕੋ ਪਿਆ ਜਾ ਸਕਿਆ ਸਲੀਮ ਟ੍ਰਿੰਪ ਦਾ ਮੁੰਡਾ ਹੀ ਉਹ ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ ਦੇਖਣ ਨੂੰ ਲੱਗਦਾ ਕੋਈ 28-30 ਸਾਲ ਦਾ ਮੁੰਡਾ ਹੈਗਾ ਤੇ ਸਮਾਨ ਭਰ ਕੇ ਤੇ ਉੱਪਰ ਆਪਣੇ ਮੋਢੇ ਤੇ ਟਾਂਕੇ ਤੇ ਫਰੰਟ ਵਾਲੇ ਬੰਨੋ ਫਿਰ ਨੈਚਰਲੀ ਉੱਥੇ ਕਿਉਂਕਿ ਬਹੁਤ ਬਾਕੀ ਹੋ ਦਰਵਾਜ਼ੇ ਠੀਕ ਹੈ ਸਿਰਫ ਕੋ ਉਹਨੇ ਕੋ ਔਰ ਲੱਕੜ ਚ ਵਸਾ ਕੇ ਨਾ ਤੇ ਉਹ ਲੱਕੜ ਚ ਲੱਗੀ ਦੀ ਸੀ ਤੇ ਉਹਨੇ ਤੋੜ ਕੇ ਤੇ ਲੈ ਗਿਆ ਸਮਾਨ ਤੇ ਘੰਟਾ ਬੁੜ ਸ਼ਿਕਾਇਤ ਅੱਧ ਦੇ ਗਰਵਾਇਦੂ। ਸ਼ਿਕਾਇਤ ਹੰ ਜਿਲਦ ਦਜੂ 100 ਸੋ ਨੰਬਰ ਤੇ ਕਰਾਤੀ ਹੈ। ਤੇ ਕਹਿੰਦੇ ਪੁਲਿਸ ਆ ਰਹੀ ਆ। ਇਨਵੈਸਟਿੰਗ ਕਿ ਆਂਡ ਗੌਂਡ ਸਾਡੇ 2-3 ਦੁਕਾਨਾਂ ਤੇ ਸਾਡੇ ਚਾਚਾ ਜੀ ਮੈਸਰ ਜੀ ਆਰ ਐਂਟਰਪ੍ਰਾਈਜ਼ਸ ਉਹਨਾਂ ਦੇ ਵੀ ਛੱਤ ਤੋੜ ਕੇ ਪਿੱਛੇ ਆਏ ਇਥੇ ਸੀ ਕੋਈ ਵਗਰਾ ਸਮਾਂ ਚੋਰੀ-ਚੋਰੀ ਕਰਕੇ ਲੈ ਗਏ। ਹੰ ਤੱਕ ਚੋਰ ਫੜੋਏ ਨਹੀਂ ਹੈਗੇ। ਤੇ ਅਹੀ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਰਿਕਵੈਸਟ ਵੀ ਕਰਨੇ ਆ ਵੀ ਇਹਨਾਂ ਲੋਕਾਂ ਨੂੰ ਨਕੀਲ ਪਾਈ ਜੇ ਨਸ਼ੇੜੀ ਨੇ ਪਤਾ ਨਹੀਂ ਕੌਣ ਨੇ। ਤਾਂ ਕਿ ਇਹਨਾਂ ਦੀ ਹਿੰਮਤ ਆ ਜਿਹੜੀ ਨੀ ਵਧ ਗਈ ਦੀਆਂ ਇਹ ਮਤਾਨੀਆਂ ਨਾ ਵਧਣ ਤੇ ਚੋਰੀ ਰ ਕੀ ਹੱਲੀ ਹੋਰ ਦਿਖਦੇ ਪਏ ਪਤਾ ਨਹੀਂ ਹੁਣ ਕਿੰਨਾ ਨਸ਼ਾ ਹੋ ਗਿਆ ਸਮਾਨ ਨਹੀਂ ਦੇ ਸਵੇਰ ਦੇ ਪਰੇਸ਼ਾਨਾ ਕੋਈ ਕੰਮ ਕਰਦੇ ਹੀ ਕਰ ਹੀ ਨਹੀਂ ਪਾਏ ਗੱਲੇ ਜਿੰਨਾ ਕੈਸ਼ ਹੈ ਗੱਲੇ ਤੋਂ 5-7 ਹਜ਼ਾਰ ਰੁਪਏ ਕੈਸ਼ ਪਰ ਬਸ ਇਹ ਹੈ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ-ਛੋਟੇ ਬੱਚੇ ਆ ਕੰਮ ਕਰਦੇ ਨਹੀਂ ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ ਨਸ਼ੇ ਮਹਿੰਗੇ ਨੇ ਤੇ ਉਹ ਕਰਦੇ ਹੁਣ ਉਹ ਕਮਾਈ ਕਰਨੀ ਪਾਉਂਦੇ ਸ਼ਰੀਰਾਂ 'ਚ ਤਾਕਤਾਂ ਵੀ ਨਹੀਂ ਰਹਿਦੀਆਂ ਤੇ ਫਿਰ ਇਹ ਚੋਰੀ ਕਰਨਾ ਈਜ਼ੀ ਟਾਰਗੇਟ ਹੁੰਦਾ ਵੀ ਹਰ ਕਿਸੇ ਦੁਕਾਨ ਤੋਂ ੜੀ ਬਸ ਰੱਖਦੇ ਸੋ ਕਿੱਥੇ ਵੜੀਏ ਸਮਾਨ ਕੱਢ ਕੇ ਚੋਰੀ ਕਰ ਲਾਂਗੇ ਉਸ ਸਮਾਨ ਵੇਚ ਦਾਂਗੇ ਜਾ ਕੇ ਉਹਦੇ ਪੈਸੇ ਇਕੱਠੇ ਕਰ ਲਾਂਗੇ ਵਪਾਰੀਆਂ ਦੀ ਕਿੰਨਾ ਕੋਖਾਵਾ ਦੀ ਮੰਦੇ ਉਹ ਮੁੱਖ ਹੈ ਜੀ ਵਪਾਰੀਆਂ ਕਿੰਨੀਆਂ ਕਮਾਈਆਂ ਪਿੱਛੇ ਜੀ ਆ ਪਰ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ ਚ ਲੋਕਾਂ ਨੇ ਥੋੜੇ ਦਿਨ ਪਹਿਲਾਂ ਰਸ ਨੂੰ ਇਕੱਠਾ ਕਰ ਲਿਆ ਉਹਦੇ ਬਾਅਦ ਹੁਣ ਕੰਮ ਕਰਦੇ ਮੰਦੀ ਆ ਰਾਗ ਤਾਂ ਕਾਸ਼ਾ ਕੰਮ ਘਟਾ ਤੇ ਉਸ ਕਰਕੇ ਅਹੀ ਲੋਕ ਪਰੇਸ਼ਾਨ ਨੇ ਉਧਰ ਬੈਂਕਾਂ ਦੇ ਵਿਆਜ ਦੇਣ ਡੇ ਆ ਐਨੇ ਨੁਕਸਾਨ ਕਰਨ ਡੇ ਆ ਹੁਣ ਨਾ ਨਾ ਕਰਦੇ ਸਾਡੇ 25-30 ਹਜ਼ਾਰ ਲੱਗ ਜਣਾ ਛੇੜੇ ਛੋਟ ਦੁਬਾਰਾ ਕਰਾਂਗੇ ਸੈੱਟ ਕਰਾਂਗੇ ਦਰਵਾਜ਼ੇ ਦੁਬਾਰਾ ਲਵਾਵਾਂਗੇ ਗ ਜਿਹੜਾ ਈ ਰਿਕਸ਼ਾ ਚਾਰਜਰ ਹੋ ਗਿਆ ਸਮਾਨ ਲਗਿਆ ਨਾਲਾ ਕਰਦੇ 25-40 ਹਜ਼ਾਰ ਦੀ ਛੱਟ ਪੈ ਗਈ ਹੈ ਜਿਹੜੀ ਚੋਰੀ ਉਹ ਵਕਰੀ ਉਹ ਸਾਰੇ ਰਾਮ ਲਾ ਕੇ ਮੇਰਾ ਮਾਲ ਕਹਾਦਾ ਕੀ ਕਰਨਾ ਛੱਟਾ ਤੇ ਮੇਰੂੰ ਛੱਟ ਪੈ ਗਈ ਤਾਂ ਚੱਲੀ ਪੈਣੀ ਹੈ ਇਹ ਵੀ ਚੋਰ ਫਰੋਜਨ ਤੇ ਬੜੀ ਵਧੀਆ ਗੱਲ ਹੈ ਤਾਂ ਕਿ ਅੱਗੋਂ ਵੀ ਚੋਰੀ ਰੁਕ ਸਕਣ ਤੇ ਜਿਹੜੀ ਪੁਰਾਣੀਆਂ ਚੋਰੀਆਂ ਕੀਤੀਆਂ ਉਹਨਾਂ ਦਾ ਵੀ ਸਮਾਨ ਬਰਾਬਦ ਹੋ ਜਾਏ